ਮੰਗਦੇ ਆ 45।
ਲਾਓ ਜੀ ਲੱਖ ਮੁੱਲ, ਖਰਚਾ ਆਪਾਂ ਕਰਦੇ ਆ। ਲਾਓ ਜੀ ਮੁੱਲ, ਤੁਹਾਡਾ ਸੌਦਾ ਪਹਿਲਾਂ।
ਨਹੀਂ, ਸਾਡਾ ਉਹਦੇ ਨਾਲ ਨਹੀਂ ਹੈ ਸੌਦਾ, ਚਿੱਟੀ ਨਾਲ ਤੁਸੀਂ ਕਰੋ ਆਪਦਾ।
ਆ ਬੱਕਰੀ ਦਾ ਦੱਸ ਸਾਨੂੰ, ਚਿੱਟੀ ਦਾ। ਲੈ ਬਾਈ, ਲੈਣੀ ਹੈ?
ਆਓ ਸੀ ਆ ਬੱਕਰੀ ਆ।
ਉਹ ਲੈਣੀ।
ਆਹਾ।
ਆ ਲੈਣੀ ਹੈ? ਕਿਹੜੇ ਨੇ ਲੈਣੀ ਹੈ ਇਹ?
ਅਸੀਂ ਲੈਣੀ।
ਉਹ ਬਾਬੇ ਨੇ? ਤੂੰ ਹੈ ਕਿ ਬਾਬੇ ਨਾਲ?
ਬਾਬੇ ਨਾਲ ਹੀ ਅਸੀਂ।
ਬਾਬੇ ਵਾਲੀ ਗੱਲ ਇੱਕ ਹੀ ਆ।
ਬਾਬਾ ਜੀ ਆ ਜਾਓ ਰੇ।
ਆ ਕੋਈ ਚੱਕਰ ਨਹੀਂ ਉਹ।
ਆ ਜਾ, ਨੇੜੇ ਤਾਂ ਆ ਜਾ।
ਚਲ ਆ ਹੈਗੀ ਆ ਬਾਈ ਹੋਰੇ ਉਹਨਾਂ ਦੀ ਹੈ।
ਸਾਡੇ ਅਸੀਂ ਆ।
ਹਾਂ, ਉਹਦਾ ਕੀ ਮੰਗਦਾ ਬਾਈ ਓਏ?
ਲੱਖ ਰੁਪਿਆ ਦਿਖਾਓਗਾ।
ਬਾਬੇ ਮੰਗਦਾ ਲੱਖ। ਹੁਣ ਦੱਸ ਕੀ ਕਰੀਏ?
ਕਰਨਾ ਕੀ ਆ, ਰਹਿਣ ਦਿਓ ਬਸ।
ਆਰੋ ਬੋਲਾਂ ਜੀ, ਆ ਜਾਓ।
ਆਊਗੀ, ਸਹੀ ਗੱਲ ਹੈ। ਨਹੀਂ, ਬਾਬੇ ਦੀ ਗੱਲ ਸਹੀ ਹੈ।
ਉਹ ਲੈ ਕੇ 2 ਲੱਖ ਮੁਸਲਮਾਨ ਇੱਕ।
50 ਲਾ ਗਿਆ ਬੰਦਾ ਤੇ। ਇੱਕ ਨੇ ਲਾਇਆ, ਉਹ ਟੋਪੀ ਵਾਲੇ ਨੇ ਲਾਇਆ।
ਹੈ।
ਟੋਪੀ ਵਾਲੇ ਨੇ ਲਾਇਆ।
ਹਟੂ ਭਾਈ, ਥੋੜਾ ਮੰਗਣਾ ਤਾਂ ਅਗਲੇ ਨੇ ਕੁਛ ਤੂੰ ਆਪਦਾ ਪੁੱਗਦਾ ਲਾ ਦੇ।
ਆਪਾਂ ਪੁੱਗਦਾ ਕੀ ਲਾਈਏ ਦੱਸ?
ਪੁੱਗਦਾ ਲਾ। ਸਮਝਾਵਾਂ, ਮੈਂ ਕੀ ਸਮਝਾਵਾਂ?
ਹੈ।
ਹੈ।
35 ਬਾਬਾ।
ਬੋਲੇ ਵੀ ਕਾਲਾ।
ਕਹਿੰਦਾ ਵੀ ਦਿੰਦੇ ਨਹੀਂ। ਹੋਰ ਕੋਈ ਮਾੜੀ ਮੋਟੀ ਤੁਹਾਡੇ ਚ ਦਮ ਗਮ?
ਦੇਖ ਲੈ ਹਜ਼ਾਰ ਪਾਲਾ।
ਹਜ਼ਾਰ ਕਹਿੰਦੇ ਹੋਰ ਪਤਾ ਜੀ।
35 ਤੇ 36 ਬੋਲੀ।
ਸਾਢੇ ਛੱਤੀ ਕਰ ਲੈ। ਦੋ ਘੱਟ 40, ਇੱਕ ਘੱਟ 40, ਪੂਰੇ ਹੀ 40, ਪੂਰਾ ਹੀ 42, ਪੂਰਾ 45। ਹੁਣ ਜੋੜ ਲੈ ਹਲ ਹਾਲੀ।
ਆ ਬਸ ਆ, ਪੁੱਛਣੀ ਕਿ ਨਹੀਂ ਪੁੱਛਣੀ?
ਬਾਈ ਇਹਦਾ ਕੀ ਹੈ? ਓ ਬਾਈ ਬੰਤੇ, ਤੇਰੀ ਮੁੱਛ ਨੇ ਪਵਾੜੇ ਪਾਏ,
ਮੈਂ ਇਹਨੂੰ ਕਹਿੰਦਾ ਸੀ, ਮੈਂ ਕਿਹਾ ਲਵੇ ਲਾ ਕੇ ਕੰਮ, ਤੂੰ ਦੱਸ ਦੇ ਮਾੜਾ ਬੋਲਾ ਐਂ ਕਹਿੰਦਾ ਸੀ।
ਇੱਧਰ ਹੋ ਜਾ।
ਆ ਪੁੱਛ ਯਾਰ ਹਿਸਾਬ ਨਾਲ ਤਾਂ।
ਹਾਂ,
ਚੱਲ।
ਇਹਦਾ ਇਹਦਾ।
ਹਾਂ ਬਈ, ਤੂੰ ਦੱਸ। 45 ਮੈਂ ਦਾ ਪੱਟਦਾ ਹੈ ਬਾਈ। 18,000 ਕਹਿੰਦੇ ਇਹਦਾ। ਫਿਰ ਤੂੰ ਵੀ ਕੋਈ ਰਸਤਾ ਦਾ ਪਾ ਹੈ। ਨਾ ਯਾਰ, ਐਂ ਅਗਲਾ ਵਪਾਰੀ ਤਾਂ ਮੈਨੂੰ ਲਵੇ ਖੜਾ ਹੁਣ।
ਨਹੀਂ, ਥੋੜੇ ਓਲਾ ਰੱਖ ਕੇ ਦੱਸ ਦਿਆ ਕਰ ਵੀ ਨੇੜੇ ਲੱਗੇ ਤੋਂ ਸੌਦਾ, ਫਿਰ ਸੌਦਾ ਹੋ ਵੀ ਜਾਂਦਾ।
ਹੂੰ, ਕੀ ਕਰੀਏ?
ਆਈ ਹੈ, ਮੈਂ ਤਾਂ ਤੈਨੂੰ ਸਹੀ ਦੱਸਿਆ।
ਓ ਕਰੀਏ ਕੀ ਹੈ? ਜਾ ਯਾਰ, ਮੈਨੂੰ ਕੀ ਪਤਾ ਹੁਣ।
ਮਾੜਾ ਪੁੱਛ ਦੇ ਨਾਲ ਵਾਂਗੂ ਬੋਲ ਕੇ ਦੱਸ।
ਮਾਲ ਤਾਂ ਤੇਰਾ ਹੈ।
ਕਿੰਨਾ ਲਾਇਆ ਤੂੰ ਰਾਜੂ?
18। ਚੱਲ 20 ਦੀ ਕਰ ਬੰਤੇ।
ਕਿਉਂ ਭਾਈ, ਕਿੰਨਾ ਚਿਰ ਸੂਣ ਸਾਣ ਦਾ? ਮਹੀਨਾ ਲੈ ਜੂ।
ਫਿਰ ਹੋਰ ਦੱਸ ਬਈ ਕੀ ਕਰਾਂ? ਤੂੰ ਕਰ ਲੈ, ਕਿਵੇਂ ਕਰਨਾ।
ਦੇਖ ਲੈ।
20,000 ਦੀ ਦਿੰਦੇ ਹੋ, 22 ਦੀ ਦਿੰਦੇ ਹੋ, ਪੂਰੀ 25 ਦੀ ਦਿੰਦੇ ਹੋ। ਹੁਣ ਦੱਸ ਕਿੱਧਰਲੀ ਸਟਿੱਪਣੀ ਲਾਵਾਂ?
ਓਏ ਤਾਂ ਹੌਲੀ।
ਦੇ ਦੇ ਬਈ।
ਨਹੀਂ ਬਈ।
ਹੋਰ ਦੇਣੀ ਕਿੰਨੇ ਦੀ ਹੈ ਇਹ?
40 ਦੀ ਪਾ।
ਚਲੋ।
ਬਾਈ, ਤੇਰੇ ਪੱਠ ਪਸੰਦ ਹੈ?
ਪੱਠ ਤਾਂ ਪਸੰਦ ਆ, ਰੁਪਈਏ ਵਾਲੇ ਆ।
ਰੁਪਈਏ ਵਾਲੇ ਨਹੀਂ, ਹੁਣ ਕਸੇ ਦੇਵਾਂ ਚੂੜੀਆਂ। ਲੈ ਕਸਤੀਆਂ ਚੂੜੀਆਂ, ਪੂਰੀ 30,000 ਦੀ ਦੇ ਬਾਈ। ਹੁਣ ਲਵਾ ਦੀ ਮੁੱਲ, ਆ ਚੱਲੀਏ। ਨਾਲੇ ਕਹਿ ਦੀ ਰਾਜੂ 30 ਲਾ ਕੇ ਗਿਆ। ਹਾਂ, ਹੁਣ ਜਿਹਨੂੰ ਮਰਜ਼ੀ ਵੇਚ ਲਈ। ਕੰਮ ਕੱਚਾ ਕੰਮ ਨਹੀਂ ਮੈਂ ਕਰਿਆ ਕਦੇ ਵੀ। ਹਾਂ, ਹੁਣ ਲੈ ਲਈ। ਆ ਜਾ ਬਾਈ ਓਏ। ਬਹੁਤ ਹੈ ਭਾਈ। ਓਏ ਮਰ ਜਾ, ਖੁੱਲੇ ਹੋ ਜਾ ਕਰੋ।
ਉਹ ਬੱਚੇ ਆ ਕੇ ਵੇਖੀ।
ਹਾਂ, ਲੈ ਇਹ ਜਾ।
ਹਾਂ ਪੱਟ ਆ ਬੱਕਰਾ।
ਛੱਡ ਦੇ, ਛੱਡ ਦੇ, ਖਿੱਚਣ ਦੇ। ਓ ਬਾਈ ਆਜੋ, ਦੇਖ ਲੋ ਆ ਬੱਚੇ ਦੇਖ ਲੋ। ਹੇ ਦੀ ਆ ਬੱਕਰੀ, ਹੇ ਦੀ ਆ ਬਾਈ ਪੂਰੇ।
ਹਾਂ ਹਾਂ, ਤੇਰੇ ਸਾਹਮਣੇ ਖੜੀ ਆ।
ਆ ਦੇਖ ਲੋ ਭਾਈ।
ਆ ਪੱਟ ਲੈ, ਗਲਾ ਪੱਟ ਲੈ ਸਾਹਮਣੇ ਤਾਂ। ਹਾਂ, ਪੱਟ ਲਈ ਕਰ ਲੱਗ ਤੋਂ।
ਪਸੰਦ ਹੈ ਤਾਂ ਪੁੱਛੀਏ।
ਨਹੀਂ ਫਿਰ ਠੀਕ ਆ। ਦੱਸ ਵੀ ਗੱਲ।
ਹਾਂ ਹਾਂ, ਇਹ ਰੱਖ ਇਧਰੋਂ ਇਧਰ ਨੂੰ ਪਕਾ ਕੇ ਚੱਡਾ ਕੇ ਵੇਖ ਲੈ ਇਧਰੋਂ।
ਨਹੀਂ, ਦੇਖ ਲਿਆ ਯਾਰ, ਹੋਰ ਕੀ ਦੇਖਾਂਗੇ ਹੁਣ?
ਮੈਂ ਦੇਖਣ ਦੇ ਮੈਂ ਪਕੜ ਲੈ ਨਿਕਲਦਾ ਇਹ ਸੁੱਖਣਾ ਬਥਲ ਤੇ ਉਹਦਾ ਗਾਰੰਟੀ ਵਾਲੀ ਵੀ ਆ। ਆ ਪੱਠ ਦੇ ਕਿੰਨਾ। ਆ
ਇਹ ਬੱਚੇ ਸੋਹਣੇ। ਮੈਂ ਧਾਰਾ ਮਾਰਨਾ ਬਾਈ, ਉਹਨਾਂ ਨੂੰ ਕਰ।
ਮਾਰ ਲੈ ਮਾਰ ਲੈ ਮਾਰ ਮਾਰ ਬਾਈ ਤੇ ਮਾਰਿਆ ਕੋਈ ਤਾਂ ਮਾਰੀ ਚੱਲ ਧਾਰਾ ਮਾਰ ਚੱਲ।
ਮਾਰ ਲਾ ਲੈ ਰਾਜੂ, ਇਹ ਕਿੰਨਾ ਕੁ ਵੰਡਿਆ। ਧਾਰਾਂ ਮਾਰ ਲਾ ਯਾਰ।
ਬਾਈ ਚੱਲ ਇਧਰੋਂ।
ਨਲਕੇ ਨੂੰ ਗੜਦੀ ਆ, ਗੱਲ ਹੀ ਨਹੀਂ ਕੋਈ।
ਸਹੀ ਹੈ।
ਯਾਰ ਰਾਜੂ, ਇਹ ਹੈ ਯਾਰ ਉਹੀ ਗੱਲਾਂ, ਪਰ ਉਹ ਇਕੱਠੇ ਆ।
ਨਹੀਂ, ਸਹੀ ਹੈ। ਕਿਉਂ ਭਾਈ?
ਬੋਲੋ ਬੋਲੋ। ਨਹੀਂ
ਕੋਈ ਨਹੀਂ ਮੰਗਿਆ ਬਾਈ ਬੱਕਰਾ।
ਹੈ, ਉਹ ਇਹ ਨਹੀਂ ਲੈਣੀ? ਚਲੋ ਕੋਈ ਗੱਲ ਨਹੀਂ ਭਾਈ, ਕੋਈ ਗੱਲ ਨਹੀਂ ਵੀਰੇ, ਨਹੀਂ ਲੈਣੀ ਭਾਈ।
ਯਾਰ, ਫੇਰ ਕੋਈ ਗੱਲ ਨੀ।
ਇਹ ਛੋਟੀ ਛੋਟੀ ਹੈ, ਲੈ।
ਹਾਂ, ਰੱਖ ਦੇ ਰੱਖ ਦੇ।
ਹਾਂ, ਇੱਧਰ ਆਓ।
ਜਾਂਦਾ ਜੀ।
ਛੇ।
ਆ ਦੋ ਦੰਦ ਆ ਰਾਜੂ।
ਅੱਛਾ, ਇਹ ਦੋ ਹੈ। ਦਿਖਾਈ ਮੜੀ ਪਟ ਕੇ। ਪਰ ਤਾਂ ਚੰਗੀ ਹੈ ਯਾਰ, ਇਹ ਵੀ ਚੰਗੀ ਹੈ।
ਉਹ ਦੋ ਦੰਦ ਬਾਬੇ। ਲਓ ਜੀ, ਉਹ ਦੋ ਦੰਦ ਆ, ਦੋ ਦੰਦ।
ਆਹ ਦੋ ਹੈ ਓਏ, ਆਹ ਦੋ ਹੈ। ਇਹਦੇ ਮਗਰ ਕੀ ਹੈ ਜੀ?
ਇਹ ਬੱਕਰਾ ਹੈ। ਦੋ ਇਹਦੇ ਮਗਰ ਵੀ ਬੱਕਰਾ ਕਹਿ।
ਅੱਛਾ,
6 ਦਾ।
ਇਹ ਪਸੰਦ ਹੈ? ਝੋਲਾ ਚਾਲਾ ਤਾਂ ਦੇਖ ਲਓ ਖੋਲ ਕੇ।
ਬਾ ਖੋਲ ਲੈ, ਕੋਈ ਨਹੀਂ ਖੋਲ ਲੈਂਦੇ।
ਨਹੀਂ ਯਾਰ, ਪਹਿਲਾਂ ਗਾਰੰਟੀ ਕਰੋ, ਪਿੱਛੋਂ ਨਾ ਆ ਜਾਣੀ ਹੈ ਕੋਈ ਮਾੜੀ ਨਿਕਲ ਜੇ।
ਤਸੱਲੀ ਦਾ ਕਰੋ ਆਪਦੀ, ਆਪਦੀ ਤਸੱਲੀ ਕਰੋ।
ਨਾ ਨਾ, ਇਹ ਕੰਮ ਨਹੀਂ ਕਰਦੇ ਆਪਾਂ। ਆਪਣੇ ਪਸੰਦ ਦਾ ਲਵਾਂਗੇ, ਨਹੀਂ ਕੋਈ ਜ਼ਰੂਰੀ ਨਹੀਂ।
ਲੈ ਯਾਰ,
ਧਾਰਾਂ ਤੂਰਾ ਮਾਰ ਲਓ, ਧਾਰਾਂ ਮਾਰੋ ਵੀਰੇ, ਪਹਿਲੇ ਚੋਂ ਵੀ ਮਾਰ ਆ।
ਪੁੱਛੋ।
ਉਹ ਬਾਈ ਕਿਹੜੇ ਦੀ ਹੈ ਤੁਹਾਡੀ?
ਦੇਖੋ।
ਕੈ ਰੁਪਈਆਂ ਦੀ ਹੈ ਬਾਈ?
42000।
42,000 ਬਾਲਾ ਮੁੱਲ ਮੰਗਦਾ ਯਾਰ।
ਅੱਟ ਵੀ ਬਈ ਚੰਗੀ ਆ।
ਖਰਚਾ
ਅੱਟ 'ਚ ਵੀ ਘਾਟ ਕੱਢ ਦਿਓ।
ਹੂੰ।
ਅੱਟ 'ਚ ਵੀ ਘਾਟ ਕੱਢੋ ਕੋਈ ਪੈਸੇ ਦਾ ਪਾਣੀ ਦਾ।
ਇਹ ਗੱਲ ਕੀ ਹੋਈ ਹੈ?
ਸਾਢੇ ਅੱਠ।
ਬੱਚਾ ਕਿੱਥੇ ਹੈ? ਬੱਚਾ ਵਿਖਾਇਓ ਮਾੜਾ ਜਿਹਾ।
ਗੱਡੀ ਜਾ ਬਈ, ਗੱਡੀ ਜਾ।
ਪੁੱਛੋ ਤਾਂ ਸਹੀ।
ਫਿਰ ਬੱਚਾ ਤਾਂ ਦਿਖਿਆ, 42,000 ਵਾਲੀ ਦਾ ਕਿਹਾ ਜੇ। ਇਹ ਹੈ ਜੀ ਬੱਕਰੀ 42,000 ਦੀ।
ਦੇਖੀ ਦੇਖਣਾ ਭਾਈ ਬੱਕਰੀ।
ਨਹੀਂ ਡਿੱਗਦੇ। ਆ ਜਾ 42 ਵਾਲਿਆ। 42,000 ਵਾਲੀ ਬੱਕਰੀ ਹੈ ਕਹਿੰਦਾ। ਆ ਲੈ ਭਈ, ਇਹ 42,000 ਵਾਲੀ ਦਾ ਮੇਮਣਾ ਹੈ। ਕਿਉਂ,
ਚੱਲਦਾ ਬੱਚਾ।
ਇਹ ਗੱਲ ਕੀ ਬਈ, 42,000 ਵਾਲੀ ਨੇ ਮੇਮਣਾ ਕਿਉਂ ਨਹੀਂ ਵਧੀਆ ਪਾਲਿਆ? ਯਾਰ ਤੂੰ ਪੁੱਛ ਹੁਣ ਰੁਪਈਏ ਤੋਂ ਤੂੰ ਵੱਟੇਗਾ। ਵਾਲੀ ਨੂੰ ਕਹਿ ਕੇ ਵੀ ਰੁਪਈਏ ਤੈਨੂੰ ਮੈਂ ਵੇਚ ਰਿਹਾ। ਆ ਜਾ ਨੇੜੇ ਆ ਕੇ, ਛੱਡ ਦੇ ਬੱਚਾ ਲੈ ਲਿਆ।
ਹੋਰੇ ਲਿਆ।
ਉਰੇ ਲਿਆ।
ਛੱਡ ਨਾ ਨੇੜੇ ਯਾਰ।
ਅਸੀਂ ਤਾਂ ਤੈਨੂੰ 100 ਕੁਛ ਕਹਾਂਗੇ।
ਕਹਾਂ ਮੇਰਾ ਸੀ ਕਾਉਂਦਾ ਇੱਥੇ ਵਿੱਚ।
ਆ ਜਾ ਲੈ ਫਿਰ ਸੌਦਾ ਕਰਾਂਗੇ ਹੁਣ।
ਨੇੜੇ ਲੱਗ ਗਏ ਤੂੰ।
ਆ ਜਾ, ਆ ਜਾ, ਕੋਈ ਨਹੀਂ ਮੰਗੀ ਜਾਂਦੇ। ਲਓ ਜੀ ਮਹਾਰਾਜ। ਹਾਂ, ਹੁਣ ਤੂੰ ਸਹੀ ਦੱਸ ਕੀ ਮੰਗਦਾ।
ਤੁਸੀਂ ਦੱਸ ਦਿਓ।
ਐ ਨਾ, ਐ ਨਹੀਂ ਸੌਦਾ ਬਣਨਾ।
ਨਹੀਂ, ਤੁਸੀਂ ਦੱਸ ਦਿਓ।
ਐ ਸੌਦਾ 42 ਨਾਲ ਨਹੀਂ ਨਾ ਬਣਨਾ। ਸਹੀ ਲਾਈਨ ਤੇ ਆ ਜਾ।
ਤੁਸੀਂ ਦੱਸੋਗੇ ਫਿਰ।
ਨਾ ਨਾ ਨਾ, ਸਹੀ ਲਾਈਨ ਤੇ ਆ ਜਾ। ਬੱਕਰੀ ਇਹ ਅਸੀਂ ਲੈ ਲਾ।
ਕੱਲੀ ਬੱਕਰੀ ਅਸੀਂ, ਬੱਚਾ ਹੈ ਨਹੀਂ ਤਾਂ।
ਉਹ ਚਲੋ ਤਾਂ ਜਮੀ ਮੇਰਾ ਮਿੱਟੀ ਐਸੇ ਉਹਨੇ ਜੋ ਕੁਛ ਹੈਗਾ ਥੱਲੇ ਹੈ।
ਮੂਹਰੇ ਆ ਤੁਹਾਡੇ। ਹਾਂ ਬਾਈ।
ਉਹਦੇ ਨਾਲ ਹੱਸ ਲੈ ਖੇਡ ਲੈ ਤੇ ਅਗਲਾ ਲੱਖ ਮੰਗੇ ਦੀ ਚੀਜ਼ ਹੈ।
ਹਾਂ, ਸਹੀ ਹੈ।
ਕਿਉਂ ਜੀ ਬਾਬੇ?
ਆਹੋ ਜੀ, ਤਾਂ ਗੱਲ
ਆ ਲੈ ਤਾਂ ਨਾ ਯਾਰ, ਆਪਾਂ ਨੂੰ ਪੁੱਗੂ ਲਵਾਂਗੇ, ਨਹੀਂ ਨਹੀਂ ਲੈਂਦੇ। ਲਾਈਏ ਕੁਛ
ਲਓ।
ਪਸੰਦ ਵੀ ਹੈ।
ਪਸੰਦ ਬੱਕਰੀ ਤਾਂ ਲਾਇਆ।
25,000 ਦੇ ਦਈਏ। ਬਹੁਤੀਆਂ ਗੱਲਾਂ ਨਾ ਛੇੜ, ਹੁਣ ਮਰਜ਼ੀ ਫਿਰ ਤੇਰੀ ਹੈ।
ਕੋਈ
ਉਹਨਾਂ ਦੇ ਬਿਨਾਂ ਪੁੱਛੇ ਮੁੱਲ ਲਾਇਆ ਮੈਨੇ।
ਕੋਈ
ਇੱਕ ਮੋਟਾ ਜਿਹਾ ਇੱਕ।
ਕੁਛ ਨਹੀਂ ਹੋਇਆ, ਪੱਕੇ ਪੁੱਕੇ ਕਰਕੇ ਬੈਠਣ ਕਰਕੇ ਹੋ ਜਾਂਦਾ।
ਬਈ ਵੱਧ ਮੇਮਣੇ ਹੁੰਦੇ ਨਾ, ਖੜੇ ਰਹਿ ਜਾਂਦੇ ਉਹ ਨਹੀਂ।
ਹਾਂ ਹਾਂ ਹਾਂ,
ਚਲੋ ਆ ਜਾਓ ਫਿਰ ਉੱਧਰ।
ਚਲੋ।
ਦੇਖ ਲੈ।
ਨਹੀਂ ਬਾਈ, ਦੇਖ।
ਆ ਜਾ ਰਾਜੂ ਸਿੰਘ।
ਖਰਚਾ ਯਾਰ ਇਹਦੇ ਨਾਲ ਮਿੜਕ ਤਾਂ ਲੈਣ ਦੇ, ਨਹੀਂ ਤੇ ਉਹ ਨਾ ਦੇਵੇ।
ਆ ਬੜੀ ਬੱਚਾ ਬਈ ਯਾਰ ਆ।
ਬੱਚਾ ਤਾਂ ਲੰਘ ਗਿਆ।
ਮਾਰੇ ਬਾਪ।
ਕਿਤੇ ਨਹੀਂ ਆਂਦਾ ਬੱਚਾ।
ਬਾਹਰ ਲੰਘ ਜਾਂਦੇ ਆ ਮਗਰ ਬੰਦੇ ਦੇ।
ਓਏ ਖਰਚਾ ਵੀਰੇ, ਦੇਣੀ ਹੈ ਕਿ ਨਹੀਂ?
ਇਹ ਤਾਂ ਦੇਵਾਂਗੇ।
ਫਿਰ ਕਿਵੇਂ ਦੇਵੇਂਗਾ? ਕੋਈ ਕਿਤੇ ਨਹੀਂ ਆਂਦਾ।
ਨਹੀਂ।
ਹੋਰ ਕਿਵੇਂ ਦੇਵੇਂਗਾ?
ਮੁੱਲ ਲਾ ਕੇ ਦੇਵਾਂਗੇ।
ਕਿੰਨੇ ਦੀ?
ਹੈ ਕਿੰਨੇ ਦੀ?
38000।
38 ਕਿੰਨਾ ਹੁੰਦਾ?
ਬਾਅਦ ਚ ਗੈਂਡਾਂਗੇ ਕੀ ਪੈਸੇ
ਅੱਛਾ 30 ਤੇ 8, 4000 ਘੱਟ ਦੇ। ਇਹਦਾ ਲੋਟ ਨਹੀਂ ਆਉਣਾ ਕੰਮ ਹੈ ਨਾ।
ਆਇਆ।
ਬੱਕਰੀ ਵੇਚਣ ਵਾਲਾ ਕੰਮ ਕਰਦਾ ਨਾ, ਤੇਰੀ ਬੱਕਰੀ ਦੀਆਂ ਪੂਣੀਆਂ ਮਿੰਟ ਚ ਕੱਤ ਦਿੰਦਾ ਮੈਂ। ਖੜ ਜਾ ਬਾਈ, ਖੜ ਜਾ 2 ਮਿੰਟ। ਉਰੇ ਆ, ਓ ਉਰੇ ਆ, ਉਰੇ ਆ। ਇਹਨੂੰ ਕੁਛ ਕਹਿ ਕੇ ਜਾਊਂ ਮੈਂ, ਇਹਨੂੰ ਪਛਤਾਵਾ ਲੱਗ ਜੇ ਜਿਹੜਾ ਚਿੱਤ ਨੂੰ ਚਿੱਤਮਣੀ ਲਾ ਗਿਆ ਨੀ ਭਾਬੀ ਜੋਗੀ ਬੀਨ ਵਜਾ ਗਿਆ। ਹਾਂ, ਮੇਰੀ ਸੁਣਦਾ ਗੱਲ? ਅੱਛਾ ਲੈ ਤਾਂ ਮੈਂ ਬੰਦ ਕਰਦਾ ਨਾ। ਬੱਕਰੀ ਵੇਚਣੀ ਹੈ? 27000 ਦੀ ਦੇ, ਰੱਖ ਲੈ ਤੇਰੀ ਨੂੰ। ਲੈ ਤੇਰੇ ਚਿੱਤ ਨੂੰ ਚਿੱਤਮਣੀ ਲਾਤੀ, ਹੁਣ ਵੇਚ ਲਈ ਜਿਹਨੂੰ ਮਰਜ਼ੀ। ਕਿਉਂ ਵੀ?